Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਜਾ ਰਹੀ ਹਾਂ ਜੀ ਤੋਰੀਆਂ, ਜਿਹਨੂੰ ਕਿ ਕਈ ਤੇ ਜਗ੍ਹਾ ਦੇ ਉੱਤੇ ਕਿਹਾ ਜਾਂਦਾ ਹੈ ਰਾਮ ਤੋਰੀ, ਕਈ ਜਗ੍ਹਾ ਤੇ ਕਿਹਾ ਜਾਂਦਾ ਜੀ ਕਾਲੀ ਤੋਰੀ, ਕਈਆਂ ਜਗ੍ਹਾ ਤੇ ਕਹਿੰਦੇ ਆ ਘੀਆ ਤੋਰੀ, ਕੋਈ ਪਤਾ ਨਹੀਂ ਕੀ ਕਹਿੰਦੇ ਆ। ਚਲੋ, ਮੈਂ ਬਣਾ ਰਹੀ ਹਾਂ ਤੋਰੀਆਂ, ਜਿਹੜੀਆਂ ਕਿ ਮੈਂ ਬਾਹਰ ਉਗਾਈਆਂ ਸੀ, ਸਾਡੇ ਗੇਟ ਦੇ ਸਾਹਮਣੇ ਲੱਗੀਆਂ ਹੋਈਆਂ। ਮੈਂ ਥੋੜੀ ਬਹੁਤੀ ਸਬਜ਼ੀ ਤੁਹਾਨੂੰ ਪਤਾ ਲਗਾ ਕੇ ਹੀ ਰੱਖਦੀ ਆ, ਤੇ ਅੱਜ ਮੈਂ ਉਹ ਬਣਾਉਣ ਜਾ ਰਹੀ ਸੀ ਤੇ ਮੈਂ ਕਿਹਾ ਘਰ ਦੀ ਸਬਜ਼ੀ ਆ, ਕਿਉਂ ਨਾ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ, ਹਨਾ? ਵੈਸੇ ਤੇ ਤੁਸੀਂ ਸਾਰੇ ਬਣਾਉਂਦੇ ਹੀ ਹੋ। ਤੇ ਮੈਂ ਕੜਾਈ ਰੱਖੀ ਹੋਈ ਸੀ ਗੈਸ ਦੇ ਉੱਪਰ ਤੇ ਤੇਲ ਵੀ ਗਰਮ ਹੋ ਗਿਆ ਸੀ। ਹੁਣ ਮੈਂ ਚ ਪਾ ਰਹੀ ਹਾਂ ਜੀਰਾ ਤੇ ਹਿੰਗ ਥੋੜੀ ਜੀ। ਹੁਣ ਮੈਂ ਇਸ ਤੋਂ ਬਾਅਦ ਪਾਉਂਗੀ ਪਿਆਜ਼, ਲਸਣ, ਅਦਰਕ, ਹਰੀ ਮਿਰਚ ਕੱਟੀ ਹੋਈ। ਇਹ ਮੈਂ ਹੁਣ ਪਾ ਦਿੱਤਾ ਹੋਇਆ ਜੀ ਤੜਕਾ। ਹੁਣ ਇਹਨੂੰ ਅਸੀਂ ਹਲਕਾ ਬਰਾਊਨ ਕਰ ਲੈਣਾ। ਇਹਨੂੰ ਹੌਲੀ ਹੌਲੀ ਅਸੀਂ ਮੀਡੀਅਮ ਫਲੇਮ ਦੇ ਉੱਪਰ ਬਣਾਵਾਂਗੇ। ਹਾਂਜੀ, ਦੱਸਣਾ ਕਿ ਤੁਸੀਂ ਵੀ ਤੋਰੀਆਂ ਐਵੇਂ ਹੀ ਬਣਾਉਂਦੇ ਹੋ। ਬਸ ਇਦਾਂ ਹੀ ਹੁਣ ਹਲਕਾ ਜਿਹਾ ਹੋਰ ਕਰਾਂਗੇ। ਹੁਣ ਤਾਂ ਥੋੜਾ ਜਿਹਾ ਪੱਕ ਗਿਆ ਹੋਇਆ ਹੈ, ਥੋੜਾ ਜਿਹਾ ਹੋਰ ਅਸੀਂ ਪਕਾ ਲਾਂਗੇ ਆਪਣਾ ਤੜਕਾ। ਤੇ ਕਹਿੰਦੇ ਜਦੋਂ ਨਹੁੰ ਆਪਣੀ ਮਾਂ ਨੂੰ ਫੋਨ ਕਰੇ ਤਾਂ ਕਹਿਣਗੇ ਘਰ ਦੇ ਸਹੁਰੇ ਪਰਿਵਾਰ ਕਿ ਆਪਣੀ ਮਾਂ ਦੇ ਨਾਲ ਚੌਵੀ ਘੰਟੇ ਲੱਗੀ ਰਹਿੰਦੀ ਹੈ ਫੋਨ ਤੇ। ਤੇ ਜਦੋਂ ਉਹਨਾਂ ਦੀ ਧੀ ਦਾ ਸਾਰਾ ਦਿਨ ਫੋਨ ਨਾ ਆਵੇ ਤੇ ਕਹਿਣਗੇ ਕੁੜੀ ਦਾ ਤੇ ਅੱਜ ਸਾਰਾ ਦਿਨ ਫੋਨ ਨਹੀਂ ਆਇਆ, ਪਤਾ ਨਹੀਂ ਕੁੜੀ ਕਿੱਥੇ ਬਿਜ਼ੀ ਹੋਣੀ ਆ, ਸੁੱਖ ਹੋਵੇ ਸਹੀ, ਅੱਜ ਤਾਂ ਕੁੜੀ ਨੇ ਫੋਨ ਹੀ ਨਹੀਂ ਕੀਤਾ। ਸੋ ਫੋਨ ਕਰਨਾ ਚਾਹੀਦਾ ਹੈ ਕੁੜੀਆਂ ਨੂੰ ਆਪਣੀ ਮਾਂ ਨਾਲ, ਤੇ ਮਾਂ ਨੂੰ ਵੀ ਫੋਨ ਕਰਨਾ ਚਾਹੀਦਾ, ਪਰ ਉਹਦੀ ਕੋਈ ਲਿਮਟ ਹੁੰਦੀ ਹੈ। ਫੋਨ ਤੁਸੀਂ ਦਿਨ ਦੇ ਵਿੱਚ ਇੱਕ ਵਾਰ ਜਾਂ ਦੋ ਵਾਰ ਕਰ ਲਓ। ਬਾਕੀ ਜੇ ਤੁਸੀਂ ਫੋਨ ਹੀ ਕਰੀ ਜਾਓਗੇ ਆਪਣੀ ਧੀ ਨੂੰ ਤੇ ਫਿਰ ਉਹ ਘਰ ਦੇ ਵਿੱਚ ਮੈਨੇਜ ਕਿੱਦਾਂ ਕਰੂਗੀ ਨਾ? ਕਿਉਂਕਿ ਫਿਰ ਅਸੀਂ ਬਾਰ-ਬਾਰ ਉਹਨੂੰ ਫੋਨ ਕਰਕੇ ਇਹੀ ਪੁੱਛੀ ਜਾਵਾਂਗੇ, ਤੂੰ ਕੀ ਕਰਦੀ ਆ, ਹੁਣ ਕੀ ਕਰਦੀ ਆ? ਫਿਰ ਕੁੜੀ ਵੀ ਅੱਗੋਂ ਕਹੂਗੀ, ਹੁਣ ਤੇ ਮੈਂ ਭਾਂਡੇ ਸਾਫ਼ ਕਰਦੀ ਸੀ, ਹੁਣ ਤੇ ਮੈਂ ਰੋਟੀ ਬਣਾਉਣ ਡਈ ਸੀ, ਹੁਣ ਮੈਂ ਸਬਜ਼ੀ ਬਣਾਉਣ ਡਈ। ਤੇ ਤੁਸੀਂ ਵੈਸੇ ਹੀ ਕਹੋ ਕਿ ਹਨਾ ਘਰ ਦਾ ਕੰਮ ਕਰਦੇ ਪਏ ਸੀ ਅਸੀਂ। ਫਿਰ ਉਹ ਵੀ ਮਾਂ ਨੂੰ ਹੁੰਦਾ ਕਿ ਹਨਾ ਸ਼ਾਇਦ ਮੇਰੀ ਧੀ ਸਾਰਾ ਦਿਨ ਹੀ ਘਰ ਦਾ ਕੰਮ ਕਰਦੀ ਆ। ਇਸ ਕਰਕੇ ਜਿਹੜਾ ਫੋਨ ਆ ਨਾ, ਫੋਨ ਨੂੰ ਬਹੁਤ ਘੱਟ ਯੂਜ਼ ਕਰਨਾ ਚਾਹੀਦਾ, ਜਿਹਦੇ ਨਾਲ ਕਿ ਸਾਡੀਆਂ ਰਿਸ਼ਤੇਦਾਰੀਆਂ ਖਰਾਬ ਨਾ ਹੋਣ, ਕਿਉਂਕਿ ਰਿਸ਼ਤੇ ਜਿਹੜੇ ਹੁੰਦੇ ਆ ਨਾ, ਬਹੁਤ ਜ਼ਿਆਦਾ ਨਾਜ਼ੁਕ ਹੁੰਦੇ ਆ। ਇਹ ਟੁੱਟਣ ਲੱਗਿਆ ਟਾਈਮ ਨਹੀਂ ਲੱਗਦਾ ਤੇ ਜੁੜਨ ਲੱਗਿਆ ਬਹੁਤ ਟਾਈਮ ਲੱਗਦਾ ਜੀ।
ਅੱਜ ਕੱਲ੍ਹ ਤੇ ਫੋਨ ਦੇ ਉੱਤੇ ਝੱਟ ਹੀ ਘਰਦਿਆਂ ਨੂੰ ਦੱਸ ਦਿੰਦੀਆਂ ਕੁੜੀਆਂ ਕਿ ਅੱਜ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਆਹ ਗੱਲ ਕਹੀ ਹੈ। ਪਹਿਲਾਂ ਚਿੱਠੀਆਂ ਹੁੰਦੀਆਂ ਸੀਗੀਆਂ ਤੇ ਚਿੱਠੀਆਂ ਦੇ ਉੱਤੇ ਜਦੋਂ ਨੂੰ ਗੱਲਬਾਤ ਪਹੁੰਚਦੀ ਹੁੰਦੀ ਸੀ, ਉਦੋਂ ਨੂੰ ਘਰ ਦੇ ਵਿੱਚ ਲੜਾਈ ਹੋ ਕੇ ਫੈਸਲਾ ਵੀ ਹੋ ਜਾਂਦਾ ਸੀ। ਤੇ ਹੁਣ ਫੋਨ ਦੇ ਨਾਲ ਇੰਨਾ ਕੁ ਜ਼ਿਆਦਾ ਕੰਮ ਖਰਾਬ ਹੋ ਚੁੱਕਿਆ ਨਾ, ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਵਿੱਚ ਹੀ ਨਾ ਤਲਾਕ ਵੀ ਹੋ ਜਾਂਦਾ ਹੈ, ਕਿਉਂਕਿ ਜਦੋਂ ਸਾਰਾ ਕੁਛ ਮਿੰਟੋ ਮਿੰਟ ਹੀ ਮਾਪਿਆਂ ਤੱਕ ਪਹੁੰਚ ਜਾਣਾ, ਮਾਪਿਆਂ ਨੇ ਸਾਰੇ ਰਿਸ਼ਤੇਦਾਰ ਇਕੱਠੇ ਕਰ ਲੈਣੇ ਆ ਤੇ ਕੁੜੀ ਦੇ ਘਰ ਪਹੁੰਚ ਜਾਣਾ, ਫਟਾਫਟ ਸਾਨੂੰ ਤਲਾਕ ਦੇ ਦਿਓ ਜੀ, ਤੁਸੀਂ ਸਾਡੀ ਕੁੜੀ ਨੂੰ ਆਹ ਕਿਹਾ, ਉਹ ਕਿਹਾ। ਪਹਿਲੇ ਜ਼ਮਾਨੇ ਸਗੋਂ ਠੀਕ ਹੁੰਦੇ ਸੀ, ਨਾ ਕਿਸੇ ਨੂੰ ਕੋਈ ਗੱਲ ਪਤਾ ਲੱਗਦੀ ਸੀ, ਨਾ ਕੋਈ ਬਾਤ, ਨਾ ਕੋਈ ਲੜਾਈ ਝਗੜੇ ਇੱਦਾਂ ਦੇ ਹੁੰਦੇ ਸੀ। ਘਰਾਂ 'ਚ ਬਿਜ਼ੀ ਹੁੰਦੀਆਂ ਸੀ ਔਰਤਾਂ। ਬਸ ਆ ਫੋਨ ਚੱਲੇ ਸੀਗੇ, ਚਲੋ ਕਿਸੇ ਮਜਬੂਰੀ ਦੇ ਕਾਰਨ ਹੈ ਨਾ, ਚਲੋ ਦੂਰ ਦਰਾਂਡੇ ਬੈਠੇ ਬੰਦੇ ਕਦੀ ਕਤਾਈ ਆਪਣੀ ਫੈਮਿਲੀ ਨਾਲ ਗੱਲਬਾਤ ਕਰਨ ਨੂੰ, ਦੁੱਖ ਸੁੱਖ ਫੋਲਣ ਨੂੰ। ਬਸ ਇਹ ਜ਼ਿਆਦਾ ਕੰਮ ਖਰਾਬ ਕਰ ਦਿੰਦੀ ਹੈ ਦੁਨੀਆ, ਜਦੋਂ ਗਾਂਹ ਦੀ ਗਾਂਹ ਇਹਨੂੰ ਗਲਤ ਯੂਜ਼ ਕਰਦੇ ਆ। ਇਸ ਕਰਕੇ ਹਰ ਇੱਕ ਚੀਜ਼ ਦੀ ਲਿਮਟ ਹੁੰਦੀ ਆ। ਜੇ ਅਸੀਂ ਲਿਮਟਾਂ ਪਾਸ ਕਰ ਪਾਰ ਕਰ ਲਵਾਂਗੇ ਤਾਂ ਫੇਰ ਤੇ ਨੁਕਸਾਨ ਹੀ ਹੈ ਨਾ ਸਾਡੀ ਸਿਹਤ ਦਾ ਵੀ, ਰਿਸ਼ਤੇਦਾਰਾਂ ਦਾ ਵੀ। ਕੋਈ ਰਿਸ਼ਤੇਦਾਰੀ ਬਚੀ ਨਹੀਂ ਫੋਨਾਂ ਦਾ ਕਰਕੇ। ਤੇ ਤੜਕਾ ਸਾਡਾ ਗੱਲਾਂ ਗੱਲਾਂ 'ਚ ਹੋ ਗਿਆ ਜੀ ਕੰਪਲੀਟ। ਅਸੀਂ ਪਾਤੇ ਹੋਏ ਟਮਾਟਰ ਐਂਡ ਬੇਸਿਕ ਮਸਾਲੇ। ਤੇ ਹੁਣ ਮੈਂ ਪਾਉਣ ਲੱਗੀ ਹਾਂ ਜੀ ਆਪਣੇ ਘਰ ਦੀਆਂ ਔਰਗੈਨਿਕ ਤੋਰੀਆਂ। ਮੈਂ ਇਹਨਾਂ ਨੂੰ ਛਿੱਲ ਕੇ, ਧੋ ਕੇ, ਕੱਟ ਕੇ ਰੱਖਿਆ ਹੋਇਆ ਸੀ। ਕੱਲ੍ਹ ਮੈਂ ਉਤਾਰੀਆਂ ਸੀ। ਲਓ ਜੀ, ਜਦੋਂ ਸਬਜ਼ੀ ਬਣ ਕੇ ਤਿਆਰ ਹੋਣੀ ਹੈ ਤੇ ਇਹਦਾ ਟੇਸਟ ਜਿਹੜਾ ਨਾ ਬਾਜ਼ਾਰ ਦਾ ਨੂੰ ਬਹੁਤ ਹੀ ਅਲੱਗ ਹੁੰਦਾ, ਕਿਉਂਕਿ ਇਹਨਾਂ ਨੂੰ ਕੋਈ ਮੈਡੀਸਨ ਨਹੀਂ, ਕੁਛ ਨਹੀਂ, ਔਰਗੈਨਿਕ ਇੱਕਦਮ ਪਿਓਰ। ਇਹਨਾਂ ਦਾ ਕਲਰ ਵੀ ਬਹੁਤ ਹੀ ਪਿਆਰਾ ਆਊਗਾ ਜਦੋਂ ਬਣ ਕੇ ਰੈਡੀ ਹੋਣੀ ਆ ਨਾ। ਇਹ ਘਰ ਦੀ ਜਿਹੜੀ ਹੁੰਦੀ ਨਾ ਤੋਰੀ ਹੋ ਗਈ, ਭਿੰਡੀ ਹੋ ਗਈ, ਕੋਈ ਵੀ ਸਬਜ਼ੀ ਲਾ ਲਓ ਤੁਸੀਂ, ਉਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਤੁਸੀਂ ਇੱਕ ਸਾਈਡ ਮਾਰਕੀਟ ਦੀ ਬਣਾ ਕੇ ਦੇਖਿਓ ਤੇ ਇੱਕ ਸਾਈਡ ਤੁਸੀਂ ਘਰ ਦੀ, ਤੁਸੀਂ ਕਹਿਣਾ ਜਿਹੜੀ ਘਰ ਦੀ ਸਬਜ਼ੀ ਹੈ ਨਾ, ਉਹ ਤੇ ਐਵੇਂ ਬਣੀ ਹੈ ਜਿਵੇਂ ਦੇਸੀ ਘਿਓ ਹੁੰਦਾ ਹੈ, ਇੰਨਾ ਕੁ ਜ਼ਿਆਦਾ ਟੇਸਟ ਆਉਂਦਾ ਹੈ। ਤੇ ਹੁਣ ਅਸੀਂ ਗੱਲਾਂ ਗੱਲਾਂ ਦੇ ਵਿੱਚ ਜੀ ਸਬਜ਼ੀ ਵੀ ਆਪਣੀ ਜਿਹੜੀ ਹੈ ਤਿਆਰ ਕਰ ਲਈ ਹੋਈ ਆ। ਹੁਣ ਇਹਨੂੰ ਲੱਗਣੇ ਆ ਦਸ ਕੁ ਮਿੰਟ ਬਣਦੀ ਨੂੰ, ਕਿਉਂਕਿ ਮੈਂ ਮੀਡੀਅਮ ਫਲੇਮ ਤੇ ਬਣਾਉਂਗੀ। ਦਸ ਕੁ ਮਿੰਟ ਤੱਕ ਇਹਨੇ ਰੈਡੀ ਹੋ ਜਾਣਾ ਹੈ। ਇਹਨੂੰ ਹੁਣ ਅਸੀਂ ਕਰਾਂਗੇ ਕਵਰ। ਹਾਂਜੀ, ਹੁਣ ਮੈਂ ਕਰ ਦਿੱਤੀਆਂ ਨੇ ਕਵਰ। ਅਸੀਂ ਇਹਨਾਂ ਨੂੰ ਦਸ ਕੁ ਮਿੰਟ, ਪੰਦਰਾਂ ਮਿੰਟ ਤੱਕ ਪਕਾ ਲੈਣਾ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣੀਆਂ ਜੀ ਸਾਡੀਆਂ ਤੋਰੀਆਂ। ਦੇਖਦੇ ਹਾਂ ਬਾਅਦ 'ਚ।
ਲੋ ਜੀ, ਸਾਡੀਆਂ ਤੋਰੀਆਂ ਬਣ ਕੇ ਬਿਲਕੁਲ ਰੈਡੀ ਨੇ ਜੀ। ਤਾਜ਼ੀਆਂ ਤੋਰੀਆਂ ਸੀਗੀਆਂ ਤੇ ਦੇਖੋ ਕਿੰਨੀਆਂ ਵਧੀਆ ਘੁਲ ਕੇ ਤੇ ਜਿਹੜੀਆਂ ਤਿਆਰ ਹੋ ਗਈਆਂ। ਤੇ ਹੁਣ ਅਸੀਂ ਇੱਕ ਸਾਈਡ ਦੇ ਉੱਤੇ ਫੁਲਕੇ ਲੱਗੇ ਆ ਜੀ ਬਣਾਉਣ। ਦੇਖੋ ਜੀ, ਮੈਂ ਤਵਾ ਵੀ ਰੱਖਿਆ ਹੋਇਆ, ਉਧਰ ਅਸੀਂ ਫੁਲਕੇ ਬਣਾ ਲੈਣੇ, ਇੱਧਰ ਸਾਡੀ ਸਬਜ਼ੀ ਰੈਡੀ ਹੋ ਗਈ ਹੋਈ ਹੈ। ਤੇ ਤੁਸੀਂ ਵੀ ਮੇਰੀ ਰੈਸਪੀ ਨੂੰ ਟਰਾਈ ਜ਼ਰੂਰ ਕਰਨਾ ਤੇ ਬਣਾਇਓ ਜੀ ਤੁਸੀਂ ਵੀ ਤੋਰੀਆਂ, ਕਿਉਂਕਿ ਇਹ ਸਿਹਤ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ। ਭਾਵੇਂ ਬਾਜ਼ਾਰੋਂ ਲੈ ਕੇ ਬਣਾ ਲਓ, ਚਾਹੇ ਆਪਣੀਆਂ ਬਣਾ ਲਓ, ਹਨਾ, ਠੀਕ ਹੁੰਦੀਆਂ ਨੇ। ਵੈਸੇ ਟੇਸਟ ਥੋੜ੍ਹਾ ਜਿਹਾ ਅਲੱਗ ਹੋ ਜਾਂਦਾ। ਤੇ ਦੱਸਣਾ ਮੇਰੀ ਰੈਸਪੀ ਕਿਵੇਂ ਦੀ ਲੱਗੀ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.